One man.
ਓ ਜਿੱਦਣ ਦੇ ਜੰਮੇ ਯਾਰ ਯਾਰੀ ਕਾਇਮ ਕਰੀਏ, ਤੇਰੇ ਸ਼ਹਿਰ ਵਿੱਚ ਜੱਟ ਨੇ।
ਤੇਰੇ ਸ਼ਹਿਰ ਵਿੱਚ ਜੱਟ ਨੇ ਸਰਦਾਰੀ ਕਾਇਮ ਕਰੀਐ, ਕਾਇਮ ਕਰੀਐ। ਬੜੇ ਆਏ ਗਏ ਨੇ ਸਾਨੂੰ ਥੱਲੇ ਲਾਉਣ ਨੂੰ, ਕੁਝ ਲੱਭਦੇ ਬਹਾਨੇ ਸਾਤੇ ਕੇਸ ਪਾਉਣ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਲਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਲਵ ਫੋਰਐਵਰ ਚੈਨਲ। ਦੋਸਤੋ, singga ਪੰਜਾਬੀ ਇੰਡਸਟਰੀ ਦਾ ਉਹ ਬਾਦਸ਼ਾਹ ਜੋ ਆਪਣੇ ਗਾਣਿਆਂ ਰਾਹੀਂ ਪੂਰੇ ਪੰਜਾਬੀ ਜਗਤ ਦੇ ਦਿਲਾਂ ਤੇ ਸਰਦਾਰੀ ਕਰਦਾ ਪਿਆ ਏ। ਯਾਰਾਂ ਦੋਸਤਾਂ ਦੀ ਮਦਦ ਤੇ ਕਈ ਰਿਸ਼ਤੇਦਾਰਾਂ ਦੇ ਤਾਅਨਿਆਂ ਨਾਲ ਆਪਣੀ ਮੰਜ਼ਿਲ ਤੇ ਪਹੁੰਚਿਆ singga ਉਹ ਸਟਾਰ ਹੈ ਜਿਸ ਦੇ ਦੇਸਾਂ ਵਿਦੇਸਾਂ ਵਿੱਚ ਕਈ ਫੈਨਸ ਨੇ। ਯਾਰੋ, ਅੱਜ ਕੱਲ੍ਹ ਇੱਕ ਗੇਮ Pubg ਕਾਫੀ ਚੱਲਦੀ ਪਈ ਏ। ਹਰ ਇੱਕ ਬੱਚੇ ਤੋਂ ਲੈ ਕੇ ਨੌਜਵਾਨ ਇਸ ਗੇਮ ਨੂੰ ਖੇਡਦਾ ਪਿਆ ਏ। Pubg ਦਾ ਕਰੇਜ਼ ਇੰਨਾ ਜ਼ਿਆਦਾ ਹੋ ਗਿਆ ਏ ਕਿ ਨੌਜਵਾਨ ਆਪਣੇ ਜ਼ਰੂਰੀ ਕੰਮਾਂ ਵੱਲ ਧਿਆਨ ਘੱਟ ਤੇ ਇਸ ਗੇਮ ਵੱਲ ਜ਼ਿਆਦਾ ਦਿੰਦੇ ਪਏ ਨੇ। ਜਿਵੇਂ ਕਿ ਆਪਾਂ ਅੱਜ ਗੱਲ ਕਰਦੇ ਪਏ ਹਾਂ ਸਿੰਗੇ ਦੀ ਅਤੇ pubg game ਦੀ, ਤੇ ਇੱਥੇ ਤੁਸੀਂ ਇਹ ਸੋਚਦੇ ਹੋਵੋਗੇ ਕਿ ਸਿੰਗੇ ਦਾ pubg game ਨਾਲ ਕੀ ਚੱਕਰ। ਦੋਸਤੋ, ਜ਼ਿਆਦਾਤਰ ਲੋਕ ਜਿਸ ਸਿੰਗਰ ਦੇ ਗਾਣੇ ਸੁਣਦੇ ਨੇ ਉਸ ਨੂੰ ਹੀ ਆਪਣਾ ਆਈਡੀਅਲ ਮੰਨਦੇ ਨੇ ਤੇ ਉਸ ਰਾਹ ਤੇ ਹੀ ਤੁਰਦੇ ਨੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ singga Pubg ਖੇਡਦਾ ਏ। ਜੀ ਹਾਂ ਦੋਸਤੋ, ਇਸ ਗੱਲ ਦਾ ਖੁਲਾਸਾ ਸਿੰਗੇ ਨੇ YouTube channel Balle Balle T V ਨਾਲ ਗੱਲਬਾਤ ਕਰਦੇ ਹੋਏ ਕੀਤਾ ਤੇ ਆਓ ਤੁਹਾਨੂੰ ਵੀ ਉਸ ਵੀਡੀਓ ਵੱਲ ਇੱਕ ਝਾਤ ਮਰਾਉਂਦੇ ਹਾਂ। ਤੇ ਦੋਸਤੋ, ਜਿੰਨੇ ਵੀ ਸਿੰਗੇ ਅਤੇ pubg game ਦੇ ਕੱਟੜ ਫੈਨ ਨੇ ਉਹ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਸੋ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਸਟਾਰਟ।
ਤੁਸੀਂ Pubg ਖੇਡਿਆ ਕਰੋ। Pubg ਖੇਡਦੇ ਹੋ ਤੁਸੀਂ?
ਨਹੀਂ, ਮੈਂ Pubg ਨਹੀਂ ਖੇਡਦਾ।
ਖੇਡਣੀ ਚਾਹੀਦੀ ਹੈ ਤੁਹਾਡਾ ਨਿਸ਼ਾਨ।
ਬੱਚਿਆਂ ਵਾਲੀ ਗੇਮ ਹੈ ਉਹ।
ਅੱਛਾ, ਸੋ
ਜ਼ਿੰਦਗੀ Pubg ਤੇ ਫੇਸਬੁੱਕ ਤੱਕ ਹੀ ਰਹਿ ਜਾਂਦੀ ਆ।
ਵੱਡਿਆਂ ਵਾਲੀ ਗੇਮ ਕਿਹੜੀ ਹੈ?
ਜਿਹੜੀ ਉਹ ਪਰਲੇ ਰੱਖ ਲਈ ਤੁਸੀਂ।
ਹਾਂਜੀ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕੀ ਤੁਸੀਂ ਸਿੰਗੇ ਦੇ ਫੈਨ ਹੋ ਜਾਂ ਫਿਰ Pubg ਦੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮਿਲਾਂ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।